ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਐਂਜੀਓਗ੍ਰਾਫੀ ਤੇ ਐਂਜੀਓਪਲਾਸਟੀ ਬਾਰੇ ਕੁਝ ਫੈਕਟਸ ਐਂਡ ਮਿਥਸ ਬਾਰੇ। ਸਭ ਤੋਂ ਪਹਿਲਾਂ ਆਮ ਤੌਰ ਤੇ ਲੋਕਾਂ ਦੇ ਮਨ ਵਿੱਚ ਵਹਿਮ ਹੁੰਦਾ ਹੈ ਕਿ ਐਂਜੀਓਪਲਾਸਟੀ ਜਾਂ ਐਂਜੀਓਗ੍ਰਾਫੀ ਬਹੁਤ ਪੇਨਫੁਲ ਪ੍ਰੋਸੀਜਰ ਹੈ। ਐਂਜੀਓਗ੍ਰਾਫੀ ਦੇ ਵਿੱਚ ਇੱਕ ਸੂਈ ਲੱਗਣ ਜਿੰਨਾ ਹੀ ਦਰਦ ਹੁੰਦਾ ਹੈ, ਇਸ ਤੋਂ ਜ਼ਿਆਦਾ ਨਹੀਂ, ਅਤੇ ਉਹ ਲੋਕਲ ਐਨਸਥੀਸੀਆ ਦੇ ਵਿੱਚ ਰੇਡੀਅਲ ਆਰਟਰੀ ਦੇ ਥਰੂ ਕੀਤੀ ਜਾਂਦੀ ਹੈ। ਦੂਸਰਾ ਮਿਸਕਨਸੈਪਸ਼ਨ ਲੋਕਾਂ ਦੇ ਮਨ ਵਿੱਚ ਹੈ ਕਿ ਐਂਜੀਓਗ੍ਰਾਫੀ ਤੋਂ ਬਾਅਦ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ। ਐਸਾ ਕੁਝ ਵੀ ਨਹੀਂ, ਕੋਈ ਕਮਜ਼ੋਰੀ ਨਹੀਂ ਹੈ, ਸਿਰਫ ਇੱਕ ਟੈਸਟ ਹੈ ਜਿਹਦੇ ਨਾਲ ਅ, ਸਰੀਰ ਦੇ ਉੱਤੇ ਕੋਈ ਬੁਰਾ ਅਸਰ ਨਹੀਂ ਪੈਂਦਾ। ਥਰਡ, ਲੋਕਾਂ ਦੇ ਮਨ ਵਿੱਚ ਵਹਿਮ ਹੁੰਦਾ ਹੈ ਕਿ ਐਂਜੀਓਗ੍ਰਾਫੀ ਤੋਂ ਬਾਅਦ ਸਾਡੇ ਸਟੰਟ ਪੱਕਾ ਪੈ ਹੀ ਜਾਣਾ ਹੈ। ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਬਲੋਕੇਜ ਅੱਸੀ ਪਰਸੈਂਟ ਜਾਂ ਉਸ ਤੋਂ ਵੱਧ ਹੈ ਤਾਂ ਹੀ ਤੁਹਾਡੇ ਸਟੰਟ ਪਏਗਾ, ਨਹੀਂ ਤਾਂ ਅਗਰ ਉਸ ਤੋਂ ਘੱਟ ਬਲੋਕੇਜ ਹੈ ਤਾਂ ਸਿਰਫ ਦਵਾਈਆਂ ਨਾਲ ਹੀ ਕੰਮ ਚੱਲ ਸਕਦਾ ਹੈ। ਇੱਕ ਹੋਰ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਹੈ ਕਿ ਸਟੰਟ ਪਾਉਣ ਤੋਂ ਬਾਅਦ ਸਟੰਟ ਬਲੌਕ ਹੋ ਜਾਂਦਾ ਤੇ ਪੰਜ ਛੇ ਸਾਲਾਂ ਬਾਅਦ ਫਿਰ ਤੋਂ ਪਵਾਉਣਾ ਪੈਂਦਾ ਹੈ। ਇਦਾਂ ਦੀ ਕੋਈ ਗੱਲ ਨਹੀਂ ਹੈ। ਅਗਰ ਬਿਲਕੁਲ ਸਹੀ ਅ, ਤੁਸੀਂ ਆਪਣੀ ਡਾਈਟ ਪ੍ਰੋਪਰ ਰੱਖਦੇ ਹੋ ਤੇ ਦਵਾਈਆਂ ਪ੍ਰੋਪਰ ਲੈਂਦੇ ਹੋ, ਕਾਰਡੀਓਲੋਜਿਸਟ ਨੂੰ, ਆਪਣੇ ਡਾਕਟਰ ਨੂੰ ਸਮੇਂ ਸਿਰ ਤੇ ਦਿਖਾਉਂਦੇ ਰਹਿੰਦੇ ਹੋ, ਤਾਂ ਸਟੰਟ ਤੋਂ ਬਾਅਦ ਕੋਈ ਇਹੋ ਜਿਹੀ ਪਰੇਸ਼ਾਨੀ ਨਹੀਂ ਆਉਂਦੀ।